ਡੇ ਧਰਮ ਦੇ ਵਿੱਚ ਤਾਂ ਗੁਰੂ ਦਸ਼ਮੇਸ਼ ਪਿਤਾ ਨੇ ਆਪ ਬਤਨ ਦਿੱਤਾ ਰਸਮ ਤਾਂ ਉਹਨਾਂ ਨੇ ਚਲਾਈ ਜਾਂਦਾ ਦਸਵੇਂ ਪਿਤਾ ਨੇ ਉਦੋਂ ਜਿਹੜੇ ਪੰਜ ਪਿਆਰੇ ਬਣੇ ਧਰਮ ਸਿੰਘ ਕੌਣ ਸੀ ਹਿੰਮਤ ਸਿੰਘ ਕੌਣ ਸੀ ਬਾਈ ਮੋਕਮ ਸਿੰਘ ਕੌਣ ਸੀ ਸਾਬ ਸਿੰਘ ਕੌਣ ਸੀ ਕਿਹੜੇ ਜ਼ਿਲ੍ਹਿਆਂ ਚੋਂ ਸੀ ਯਾਨੀ 8-8 ਸਾਰੇ ਜ਼ਿਲ੍ਹੇ ਦੇ ਜਿਹੜਾ ਧਰਮ ਸਿੰਘ ਉਹ ਜੁਪੀ ਤੋਂ ਜਿਹੜਾ ਹਿੰਮਤ ਸਿੰਘ ਹੈ ਉਹ Odisha ਦਾ ਤੇ ਜਿਹੜਾ ਉਹ ਹੈਗਾ ਮੋਕਮ ਸਿੰਘ ਉਹ ਉਹ ਗੁਜਰਾਤ ਦਾ ਤੇ ਜਿਹੜਾ ਸਾਬ ਸਿੰਘ ਹੈ ਉਹ ਉਹ ਮੇਰੇ ਸਾ ਕਰਨਾਟਕਾ ਉਹ ਸਾਰੇ ਜ਼ਿਲ੍ਹੇ ਨੇ ਅੱਡੇ ਅੱਡਾ ਜ਼ਿਲ੍ਹੇ ਆਦੇ ਨੇ ਅੱਡਾ ਅੱਡਾ ਸਟੇਟਾਂ ਦੇ ਨੇ ਉਹਨਾਂ ਤੇ ਸਾਡਾ ਕੋਈ ਇਤਰਾਜ਼ ਨਹੀਂ ਫਿਰ ਇਹ ਗੱਲ ਨੂੰ ਭੜਕਾਇਆ ਕਿਉਂਕਿ ਬਾਬਾ ਨਾਨਕ ਨੇ ਨਹੀਂ ਬਾਬਾ ਨਾਨਕ ਤਾਂ ਸਰਬੱਤ ਦੇ ਭਲੇ ਦੀ ਗੱਲ ਕਰਦਾ ਬਈ ਉਹਨਾਂ ਦਾ ਤਾਂ ਐ ਹੈ ਹੀ ਨਹੀਂ ਸੀ ਕਿਸੇ ਗੱਲ ਨਾਲ ਵੀ ਬਈ ਤੁਸੀਂ ਕੌਣ ਹੋ ਤੁਸੀਂ ਇਹ ਮਨੁੱਖ ਸਭ ਨੂੰ ਤਾਂ ਉਹਨਾਂ ਨੇ ਹੀ ਸਮਝਾਇਆ ਵੀ ਮਨੁੱਖ ਦੀ ਸਾਰਿਆਂ ਦੀ ਇੱਕ ਜਾਤ ਹੈ ਇੱਕੋ ਜਿਹਾ ਤਾਂ ਸਾਰੇ ਮਨੁੱਖ ਮਨੁੱਖ ਸਮਝਣਾ ਚਾਹੀਦਾ ਸਾਡੇ ਧਰਮ ਦੇ ਵਿੱਚ ਤਾਂ ਗੁਰੂ ਦਸ਼ਮੇਸ਼ ਪਿਤਾ ਨੇ ਮਤਲਬ ਰਸਮ ਤਾਂ ਉਹਨਾਂ ਨੇ ਚਲਾਈ ਜਾਂਦਾ ਦਸਵੇਂ ਪਿਤਾ ਨੇ ਉਦੋਂ ਜਿਹੜੇ ਪੰਜ ਪਿਆਰੇ ਬਣੇ ਧਰਮ ਸਿੰਘ ਕੌਣ ਸੀ ਹਿੰਮਤ ਸਿੰਘ ਕੌਣ ਸੀ ਬਈ ਮੋਕਮ ਸਿੰਘ ਕੌਣ ਸੀ ਸਾਹਬ ਸਿੰਘ ਕੌਣ ਸੀ ਕਿਹੜੇ ਜ਼ਿਲ੍ਹਿਆਂ ਚੋਂ ਸੀ ਯਾਨੀ ਆੜਾੜ ਸਾਰੇ ਜ਼ਿਲ੍ਹਿਆਂ ਦੇ ਜਿਹੜਾ ਧਰਮ ਸਿੰਘ ਉਹ ਜੁਪੀ ਤੋਂ ਹੈ ਜਿਹੜਾ ਹਿੰਮਤ ਸਿੰਘ ਹੈ ਉਹ Odisha ਦਾ ਤੇ ਜਿਹੜਾ ਉਹ ਹੈਗਾ ਮੋਕਮ ਸਿੰਘ ਉਹ Gujarat ਦਾ ਤੇ ਜਿਹੜਾ ਸਾਹਬ ਸਿੰਘ ਹੈ ਉਹ ਉਹ ਮੇਰੇ ਖਾ ਕਰਨਾਟਕਾ ਉਹ ਸਾਰੇ ਜ਼ਿਲ੍ਹਿਆਂ ਦੇ ਅੱਡੇ ਅੱਡੇ ਜ਼ਿਲ੍ਹਿਆਂ ਦੇ ਨੇ ਅੱਡ ਅੱਡ ਸਟੇਟਾਂ ਦੇ ਨੇ ਉਹਨਾਂ ਤੇ ਸਾਡਾ ਕੋਈ ਇਤਰਾਜ਼ ਨਹੀਂ ਫਿਰ ਇਹ ਗੱਲ ਨੂੰ ਭੜਕਾ ਕਿਉਂਕਿ ਬਾਬਾ ਨਾਨਕ ਨੇ ਨਹੀਂ ਬਾਬਾ ਨਾਨਕ ਤਾਂ ਸਰਬੱਤ ਦੇ ਭਲੇ ਦੀ ਗੱਲ ਕਰਦਾ ਬਈ ਉਹਨਾਂ ਦਾ ਤਾਂ ਐ ਹੈ ਹੀ ਨਹੀਂ ਸੀ ਕਿਸੇ ਗੱਲ ਨਾਲ ਵੀ ਬਈ ਤੁਸੀਂ ਕੌਣ ਹੋ ਤੁਸੀਂ ਇਹ ਮਨੁੱਖ ਸਭ ਨੂੰ ਤਾਂ ਉਹਨਾਂ ਨੇ ਹੀ ਸਮਝਾਇਆ ਵੀ ਮਨੁੱਖਰੀ ਸਾਰਿਆਂ ਦੀ ਇੱਕ ਜਾਤ ਹੈ ਇੱਕੋ ਜਿਹਾ ਤਾਂ ਸਾਰੇ ਮਨੁੱਖ ਮਨੁੱਖ ਸਮਝਣਾ ਚਾਹੀਦਾ ਸਾਡੇ ਧਰਮ ਦੇ ਵਿੱਚ ਤਾਂ ਗੁਰੂ ਦਸ਼ਮੇਸ਼ ਪਿਤਾ ਨੇ ਮੱਤ ਦੀ ਦਾ ਰਸਮ ਤਾਂ ਉਹਨਾਂ ਨੇ ਚਲਾਈ ਜਾਂਦਾ ਦਸਵੇਂ ਪਿਤਾ ਨੇ ਉਦੋਂ ਜਿਹੜੇ ਪੰਜ ਪਿਆਰੇ ਬਣੇ ਧਰਮ ਸਿੰਘ ਕੌਣ ਸੀ ਹਿੰਮਤ ਸਿੰਘ ਕੌਣ ਸੀ ਬਈ ਮੋਕਮ ਸਿੰਘ ਕੌਣ ਸੀ ਸਾਹਬ ਸਿੰਘ ਕੌਣ ਸੀ ਕਿਹੜੇ ਜ਼ਿਲ੍ਹਿਆਂ ਚੋਂ ਸੀ ਯਾਨੀ ਆੜਾੜ ਸਾਰੇ ਜ਼ਿਲ੍ਹੇ ਦੇ ਜਿਹੜਾ ਧਰਮ ਸਿੰਘ ਉਹ ਜੁਪੀ ਤੋਂ ਜਿਹੜਾ ਹਿੰਮਤ ਸਿੰਘ ਹੈ ਉਹ Odisha ਦਾ ਤੇ ਜਿਹੜਾ ਉਹ ਹੈਗਾ ਮੋਕਮ ਸਿੰਘ ਉਹ ਉਹ ਗੁਜਰਾਤ ਦਾ ਤੇ ਜਿਹੜਾ ਸਾਹਬ ਸਿੰਘ ਹੈ ਉਹ ਉਹ ਮੇਰੇ ਸਾ ਕਰਨਾਟਕਾ ਉਹ ਸਾਰੇ ਜ਼ਿਲ੍ਹੇ ਨੇ ਅੱਡੇ ਅੱਡਾ ਜ਼ਿਲ੍ਹੇ ਆਦੇ ਨੇ ਅੱਡਾ ਅੱਡਾ ਸਟੇਟਾਂ ਦੇ ਨੇ ਉਹਨਾਂ ਤੇ ਸਾਡਾ ਕੋਈ ਇਤਰਾਜ਼ ਨਹੀਂ ਫਿਰ ਇਹ ਗੱਲ ਨੂੰ ਭੜਕਾਇਆ ਕਿਉਂਕਿ ਬਾਬਾ ਨਾਨਕ ਨੇ ਨਹੀਂ ਬਾਬਾ ਨਾਨਕ ਤਾਂ ਸਰਬੱਤ ਦੇ ਭਲੇ ਦੀ ਗੱਲ ਕਰਦਾ ਬਈ ਉਹਨਾਂ ਦਾ ਤਾਂ ਐ ਹੈ ਹੀ ਨਹੀਂ ਸੀ ਕਿਸੇ ਗੱਲ ਨਾਲ ਵੀ ਬਈ ਤੁਸੀਂ ਕੌਣ ਹੋ ਤੁਸੀਂ ਇਹ ਮਨੁੱਖ ਸਭ ਨੂੰ ਤਾਂ ਉਹਨਾਂ ਨੇ ਹੀ ਸਮਝਾਇਆ ਵੀ ਮਨੁੱਖ ਦੀ ਸਾਰੇ ਦੀ ਇੱਕ ਜਾਤ ਹੈ ਇੱਕੋ ਜਿਹੀ ਹੈ ਤਾਂ ਸਾਰੇ ਮਨੁੱਖ ਮਨੁੱਖ ਸਮਝਣਾ ਚਾਹੀਦਾ ਸਾਡੇ ਧਰਮ ਦੇ ਵਿੱਚ ਤਾਂ ਗੁਰੂ ਦਸ਼ਮੇਸ਼ ਪਿਤਾ ਨੇ ਅੰਮ੍ਰਿਤ ਦੀ ਦਾ ਰਸਮ ਤਾਂ ਉਹਨਾਂ ਨੇ ਚਲਾਈ ਜਾਨਾ ਦਸਵੇਂ ਪਿਤਾ ਨੇ ਉਦੋਂ ਜਿਹੜੇ ਪੰਜ ਪਿਆਰੇ ਬਣੇ ਧਰਮ ਸਿੰਘ ਕੌਣ ਸੀ ਹਿੰਮਤ ਸਿੰਘ ਕੌਣ ਸੀ ਬਈ ਮੋਕਮ ਸਿੰਘ ਕੌਣ ਸੀ ਸਾਹਬ ਸਿੰਘ ਕੌਣ ਸੀ ਕਿਹੜੇ ਜ਼ਿਲ੍ਹਿਆਂ ਚੋਂ ਸੀ ਯਾਨੀ ਆੜ-ਆੜ ਸਾਰੇ ਜ਼ਿਲ੍ਹੇ ਨੇ ਜਿਹੜਾ ਧਰਮ ਸਿੰਘ ਉਹ ਜੂਪੀ ਤੋਂ ਜਿਹੜਾ ਹਿੰਮਤ ਸਿੰਘ ਹੈ ਉਹ ਉਹ ਉੜੀਸਾ ਦਾ ਤੇ ਜਿਹੜਾ ਉਹ ਹੈਗਾ ਮੋਕਮ ਸਿੰਘ ਉਹ ਉਹ ਗੁਜਰਾਤ ਦਾ ਤੇ ਜਿਹੜਾ ਸਾਹਬ ਸਿੰਘ ਹੈ ਉਹ ਉਹ ਮੇਰੇ ਸਾ ਕਰਨਾਟਕਾ ਉਹ ਸਾਰੇ ਜ਼ਿਲ੍ਹੇ ਨੇ ਅੱਡੇ ਅੱਡੇ ਜ਼ਿਲ੍ਹੇ ਆਡਾ ਆਡਾ ਸਟੇਟਾਂ ਦੇ ਨੇ ਉਹਨਾਂ ਤੇ ਸਾਡਾ ਕੋਈ ਇਤਰਾਜ਼ ਨਹੀਂ ਫਿਰ ਇਹ ਗੱਲ ਨੂੰ ਭੜਕਾਇਆ ਕਿਉਂਕਿ ਬਾਬਾ ਨਾਨਕ ਨੇ ਨਹੀਂ ਬਾਬਾ ਨਾਨਕ ਤਾਂ ਸਰਬੱਤ ਦੇ ਭਲੇ ਦੀ ਗੱਲ ਕਰਦਾ ਬਈ ਉਹਨਾਂ ਦਾ ਤਾਂ ਐ ਹੈ ਹੀ ਨਹੀਂ ਸੀ ਕਿਸੇ ਗੱਲ ਨਾਲ ਵੀ ਭਾਈ ਤੁਸੀਂ ਕੌਣ ਹੋ ਤੁਸੀਂ ਇਹ ਮਨੁੱਖ ਸਭ ਨੂੰ ਤਾਂ ਉਹਨਾਂ ਨੇ ਹੀ ਸਮਝਾਇਆ ਵੀ ਮਨੁੱਖ ਦੀ ਸਾਰਿਆਂ ਦੀ ਇੱਕ ਜਾਤ ਹੈ ਇੱਕੋ ਜਿਹੀ ਹੈ ਤਾਂ ਸਾਰੇ ਮਨੁੱਖ ਮਨੁੱਖ ਸਮਝਣਾ ਚਾਹੀਦਾ